ਆਹ ਦੇਖੋ ਜੀ, ਫਲਿੱਪਕਾਰਟ ਵਾਲਿਆਂ ਦੀ ਕਰਤੂਤ ਦੇਖੋ। ਅਸੀਂ ਮੰਗਾਇਆ ਕੀ ਆ? ਠੀਕ ਹੈ ਜੀ, ਅਸੀਂ ਖੋਲ੍ਹਿਆ ਤੇ ਆਹ ਦੇਖੋ ਵਿੱਚੋਂ ਕੀ ਨਿਕਲਿਆ। ਇੰਨਾ ਗੰਦਾ ਕੱਪੜਾ ਨਿਕਲਿਆ ਵਿੱਚੋਂ ਵੀ ਚੀਜ਼ ਅਸੀਂ ਮੰਗਾਈ ਕੁਛ ਆ ਤੇ ਭੇਜਿਆ ਕੁਛ ਆ। ਹੁਣ ਇਹਨੂੰ ਮੈਂ ਖੋਲ੍ਹਾਂ ਤੇ ਤੁਹਾਨੂੰ ਕੀ ਦਿਖਾਵਾਂ ਤੁਹਾਨੂੰ। ਇੱਧਰ ਦੇਖੋ ਜੀ, ਦੱਸ ਵੀ ਆਹ ਅਸੀਂ ਚੁੰਨੀਆਂ ਨੂੰ ਕੀ ਕਰਨਾ ਵਾ। ਆਹ ਚੁੰਨੀ ਆ, ਉਹ ਵੀ ਪਾਟੀ। ਆਹ ਕਰਤੂਤ ਹੈ ਇਹਨਾਂ ਲੋਕਾਂ ਦੀ। ਤੇ ਔਨਲਾਈਨ ਚੀਜ਼ ਨਾ ਮੰਗਾਇਆ ਕਰੋ ਭਰਾ। ਔਨਲਾਈਨ ਦਾ ਤੁਹਾਨੂੰ ਪਤਾ ਹੀ ਆ ਵੀ ਧੋਖਾ ਧੜੀ ਜੇ।
ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਪਵਨਦੀਪ ਸਿੰਘ NS Jhanjoti ਤੋਂ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜਿਹੜਾ ਆਨਲਾਈਨ ਸ਼ਾਪਿੰਗ ਦੀ, ਕਿ ਜਿਹੜੀ ਅਸੀਂ ਆਨਲਾਈਨ ਸ਼ਾਪਿੰਗ ਕਰਦੇ ਹਾਂ, ਤੇ ਜ਼ਿਆਦਾਤਰ ਅਸੀਂ ਗੱਲ ਕਰਾਂਗੇ Amazone shipping ਦੀ, ਕਿ Amazone shipping ਕੀ ਕਰਦੀ ਆ। Amazone shipping Facebook, Instagram, ਐਰਾ ਵਗੈਰਾ ਜਿੰਨੀਆਂ ਰੀਲਾਂ ਆਉਂਦੀਆਂ ਨੇ, ਉਹਨਾਂ ਦੇ ਵਿੱਚ ਜੇ ਕੋਈ ਸਮਾਨ ਵੇਚਣ ਵਾਲਾ ਵਾ, ਉਹਨਾਂ ਦਾ ਮਾਲ ਵੀ ਚੁੱਕ ਕੇ ਲੋਕਾਂ ਨੂੰ ਡਿਲੀਵਰ ਕਰ ਰਹੀ ਆ। ਤੇ ਜਿਹੜਾ ਵੀ Amazone shipping ਤੋਂ ਮਾਲ ਆਉਂਦਾ ਵਾ ਦੋਸਤੋ, ਉਹ ਨਾ ਖਰੀਦਿਆ ਜਾਵੇ, ਕਿਉਂਕਿ Amazone shipping ਇੰਨਾ ਵੱਡਾ Dokha ਕਰ ਰਹੀ ਆ। ਐਰਾ ਵਗੈਰਾ ਲੰਡੀ ਬੁੱਚੀ ਸਾਰਿਆਂ ਦਾ ਸਮਾਨ ਚੁੱਕ ਕੇ ਵੇਚੀ ਜਾ ਰਹੀ। ਕਿਸੇ ਨੇ ਕੀ ਭੇਜਿਆ, ਕਿਸੇ ਨੂੰ ਕੋਈ ਮਤਲਬ ਨਹੀਂ। ਤੁਹਾਡੀ ਆਈਡੀ ਹੈਕ ਹੋ ਕੇ Amazone shipping ਰਾਹੀਂ ਕੋਈ ਗਲਤ ਸਮਾਨ ਆ ਸਕਦਾ, ਦਸ ਹਜ਼ਾਰ, ਵੀਹ ਹਜ਼ਾਰ, ਪੰਜ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਦਾ ਤੁਹਾਨੂੰ ਘਾਟਾ ਪੈ ਸਕਦਾ ਵਾ। ਇਸ ਕਰਕੇ ਜਿਹੜੀ ਵੀ ਚੀਜ਼ Amazone shipping ਤੋਂ ਆਉਂਦੀ ਆ, ਕਮ ਸੇ ਕਮ ਉਹ ਚੈਕਿੰਗ ਕੀਤੀ ਜਾਵੇ, ਕਿਉਂਕਿ ਦੁਨੀਆ ਦੀਆਂ ਬੇਫਾਲਤੂ ਕੰਪਨੀਆਂ ਬੇਫਾਲਤੂ ਲੋਕਾਂ ਦਾ ਸਮਾਨ ਚੁੱਕ ਕੇ ਇਹ ਤੁਹਾਡੇ ਦਾ ਤੁਹਾਡੇ ਘਰਾਂ ਦੇ ਵਿੱਚ ਡਿਲੀਵਰ ਕਰ ਰਹੀ ਆ। ਤੇ ਜਦੋਂ ਉਹ ਚੁੱਕ ਖੋਲ੍ਹਿਆ ਜਾਂਦਾ ਵਾ ਤੇ ਸਮਾਨ ਕੋਈ ਹੋਰ ਨਿਕਲਦਾ ਵਾ। ਤੇ ਜੇ ਕਮ ਸੇ ਕਮ ਕੰਪਨੀ ਤੋਂ ਜਿਹੜਾ ਮਾਲ ਆਉਂਦਾ ਵਾ, ਚਾਹੇ ਫਲਿੱਪਕਾਰਟ ਹੈ ਚਾਹੇ ਉਹ ਆ, ਉਹ ਜਿੰਨਾ ਤੱਕ ਉੱਤੇ ਡਿਲੀਵਰ ਨਹੀਂ ਲਿਖਿਆ ਜਾਂਦਾ, ਓਨਾ ਤੱਕ ਮਾਲ ਨਾ ਲਓ। ਇਹ ਨਹੀਂ ਮੈਂ ਕਹਿ ਰਿਹਾ ਕਿ ਗਲਤ ਹੈ, ਪਰ Amazone shipping ਗਲਤ ਹੈ। ਜਿਹੜੀ ਇਹਨਾਂ ਨੇ shipping ਕੰਪਨੀ ਸ਼ੁਰੂ ਕੀਤੀ ਹੈ, ਬਿਲਕੁਲ ਗਲਤ ਹੈ। ਆਹ ਦੇਖੋ ਇੱਥੇ ਕੀ ਲਿਖਿਆ ਹੋਇਆ, Amazone shipping. Okay, Amazone shipping ਤੇ Amazone shipping ਤੋਂ ਕੋਈ ਮਾਲ ਨਾ ਖਰੀਦਿਆ ਜਾਵੇ। Amazone ਤੋਂ shipping ਦੇਖ ਲਿਆ ਕੀ ਲਿਖਿਆ ਹੈ, Amazone shipping। ਤੇ Amazone shipping ਦੁਨੀਆ ਬੇਫਾਲਤੂ ਲੋਕਾਂ ਦਾ ਸਮਾਨ ਚੁੱਕ ਕੇ ਵੇਚਦੀ ਆ। ਮੇਰੇ ਬ੍ਰਦਰ ਨੇ ਸਮਾਨ ਮੰਗਾਇਆ ਸੀ, ਕੋਈ ਦਸਤਾਨੇ ਸੀ, ਗਲਵਜ਼, ਉਹ ਦੂਸਰਾ ਆਪਣਾ ਕੈਪ ਸੀ ਤੇ ਦੋ ਤਿੰਨ ਚੀਜ਼ਾਂ ਹੋਰ ਸੀ। ਉਹਨੇ ਫਲਿੱਪਕਾਰਟ ਤੋਂ ਸਮਾਨ ਮੰਗਾਇਆ, ਉਸੇ ਰੇਟ ਦਾ ਕਿਸੇ ਨੇ ਹੈਕ ਕਰਕੇ ਆਈਡੀ ਉਸੇ ਰੇਟ ਦਾ ਆਹ ਚੀਜ਼ ਭੇਜ ਦਿੱਤੀ। ਆਹ ਦੇਖੋ, ਅਸੀਂ ਇਸ ਨੰਬਰ ਦੇ ਉੱਤੇ WhatsApp ਕਾਲ ਵੀ ਕੀਤੀ, ਇਸ ਡੋਟ ਕਾਮ ਤੇ ਵੀ ਗਏ, ਇਸ ਆਈਡੀ ਤੇ ਵੀ ਗਏ, ਲੇਕਿਨ ਕੋਈ ਹੱਲ ਨਹੀਂ ਨਿਕਲਿਆ ਕਿੱਥੋਂ ਮਾਲ ਆਇਆ ਕਿੱਥੋਂ ਨਹੀਂ। ਪਰ Amazone shipping ਨੇ ਮਾਲ ਚੁੱਕਿਆ। ਗਲਤੀ ਕਿਹਦੀ ਹੋਈ? Amazone shipping ਦੀ। ਤੇ Amazone shipping ਨੂੰ ਮੈਨੂੰ ਬੇਨਤੀ ਹੱਥ ਜੋੜ ਕੇ, Amazone ਦੇ ਬੰਦੇ ਜਿਹੜੇ ਵੀ ਨੇ, ਜਿਹੜੇ ਇਹਦੇ ਤੇ ਮੇਨ ਓਨਰ ਨੇ ਇੱਥੋਂ ਦੇ, ਪੰਜਾਬ ਦੇ ਜਾਂ ਇੰਡੀਆ ਦੇ, ਪਲੀਜ਼ ਯਾਰ ਇਹੋ ਜਿਹਾ ਮਾਲ ਕਿਉਂ ਚੁੱਕਦੇ ਜੇ?
ਜੇ ਤੁਸੀਂ ਫਲਿੱਪਕਾਰਟ ਤੋਂ ਮਾਲ ਆਇਆ, ਤੁਸੀਂ ਜੇ ਡਿਲੀਵਰ ਕਰਨਾ ਸ਼ੁਰੂ ਕਰ ਹੀ ਦਿੱਤਾ ਹੈ ਜਾਂ ਫਲਿੱਪਕਾਰਟ ਦਾ ਮਾਲ ਤੇ ਦੇਖੋ ਨਾ, ਤੁਸੀਂ ਜਿਹਦਾ ਮਰਜ਼ੀ ਚੁੱਕ ਕੇ ਉਹਦਾ ਡਿਲੀਵਰ ਕਰੀ ਜਾ ਰਹੇ ਜੇ, ਫਿਰ ਗਲਤੀ ਕਿਹਦੀ ਹੋਈ? ਗਲਤੀ ਸਾਡੀ ਹੈ ਕਿ Amazone shipping ਦੀ ਹੈ? ਕਿਉਂਕਿ ਕਸਟਮਰ ਨੇ ਤੇ ਮਾਲ ਤੁਸੀਂ ਸ- ਉਹਨੇ ਸਮਾਨ ਪਸੰਦ ਕੀਤਾ ਤੇ ਆਰਡਰ ਕਰ ਦਿੱਤਾ, ਪਰ Amazone shipping ਦੀ ਬਣਦੀ ਹੈ ਨਾ, Amazone shipping ਦੀ ਬਣਦੀ ਹੈ ਗਰੰਟੀ ਵੀ ਉਹ ਕਿੱਥੋਂ ਮਾਲ ਚੁੱਕਿਆ ਉਹਨੇ ਤੇ ਕਿਹਨੂੰ ਕਿਹੜਾ ਮਾਲ ਚੁੱਕ ਰਹੀ ਹੈ। ਆਰਡਰ ਵੇਖਿਆ ਕਰੇ ਵੀ ਕਿਹੜਾ ਆਰਡਰ ਕਿੱਥੋਂ ਆਇਆ ਵਾ। ਇਸ ਕਰਕੇ ਮਿੱਤਰੋ, Amazone shipping ਤੋਂ ਕੋਈ ਮਾਲ ਨਾ ਖਰੀਦੋ। ਜਦੋਂ ਵੀ ਤੁਹਾਡੇ ਘਰ Amazone shipping ਤੋਂ ਕੋਈ ਮਾਲ ਦੇਣ ਆਉਂਦਾ ਵਾ, ਕਮ ਸੇ ਕਮ ਉਸ ਮਾਲ ਨੂੰ ਖੋਲ ਕੇ ਉਹਨੂੰ ਕਹੋ ਮੈਂ ਦੇਖਣਾ, ਨਹੀਂ ਤਾਂ ਨਹੀਂ ਲੈਣਾ। ਹੁਣ ਦੇਖੋ, ਅਸੀਂ ਮੰਗਾਏ ਸੀ ਗਲਵਜ਼, ਦਸਤਾਨੇ, ਉਸੇ ਰੇਟ ਦਾ ਸਮਾਨ ਸਾਡੇ ਕੋਲ ਆਇਆ। ਆਹ ਦੇਖੋ, ਹਾਲੇ ਤਾਂ ਸਾਡਾ ਚਲੋ ਤਿੰਨ ਸੌ ਰੁਪਏ ਦਾ ਸਮਾਨ ਸੀ, ਤੇ ਆਹ ਦੇਖੋ ਤਿੰਨ ਸੌ ਰੁਪਏ ਦੇ ਵਿੱਚ ਕੀ ਦਿੱਤਾ। ਆਹ ਚੁੰਨੀ ਜਿਹੜੀ ਕਿ ਬਦਬੂ ਮਾਰਦੀ ਪਈ ਹੈ, ਪਤਾ ਨਹੀਂ ਕਿਹੜੀ ਰੂੜੀ ਤੋਂ ਫੜੀ ਆ, ਕਿਹੜੀ ਜਗ੍ਹਾ ਤੇ ਪਈ, ਉਸ ਤਰ੍ਹਾਂ ਹੀ ਚੁੱਕ ਕੇ ਲਵੇਟ ਕੇ ਖਿਲਾਤੀ ਤੇ Amazone shipping ਨੇ ਫੜ ਕੇ ਸ਼ਿਪ ਕਰ ਦਿੱਤੀ, ਡਿਲੀਵਰ ਕਰ ਦਿੱਤੀ। ਉਹ Amazone ਨੂੰ ਮੈਂ ਸ਼ਰਮ ਆਉਣੀ ਚਾਹੀਦੀ Amazone ਦੇ ਓਨਰਾਂ ਨੂੰ ਕਿ ਸ਼ਰਮ ਕਰੋ ਯਾਰ, ਕਿਉਂ ਲੁੱਟ ਮਾਰਦੇ ਪਏ ਲੋਕਾਂ ਨਾਲ? ਕਮ ਸੇ ਕਮ ਕਿਸੇ ਦੀ shipping ਕਰਨ ਲੱਗੇ, ਸਮਾਨ ਚੁੱਕਣ ਲੱਗੇ, ਵੇਖ ਲਿਆ ਕਰੋ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ, ਕਿਹੜਾ ਬੰਦਾ ਇਹਨੂੰ ਮਾਲ ਭੇਜ ਰਿਹਾ, ਕਿੱਥੇ ਡਿਲੀਵਰ ਕਰਨਾ ਤੇ ਕਿਹੜੀ ਚੀਜ਼ ਹੈ। ਇਹ ਸਾਰੀ Amazone shipping ਦੀ ਗਲਤੀ ਹੈ। Amazone shipping ਤੋਂ ਕੋਈ ਵੀ ਸਮਾਨ ਆਉਂਦਾ ਤੇ ਬਾਕੀ ਧਿਆਨ ਰੱਖ ਕੇ ਲਿਓ, ਨਹੀਂ ਤਾਂ ਮਰਜ਼ੀ ਤੁਹਾਡੀ ਆ, ਬਾਅਦ ਵਿੱਚ ਨਾ ਕਿਹੋ ਵੀ ਘਾਟਾ ਪੈ ਗਿਆ, ਜੇ ਹੋ ਗਿਆ, ਉਹ ਹੋ ਗਿਆ, ਕਿਉਂਕਿ ਇਹ ਬਹੁਤ ਵੱਡਾ ਫਰਾਡ ਚੱਲਦਾ ਪਿਆ ਜੇ। Amazone shipping ਫਾਲਤੂ ਤੋਂ ਬੇਫਾਲਤੂ ਸਮਾਨ ਚੁੱਕ ਕੇ ਤੁਹਾਡੇ ਘਰ ਡਿਲੀਵਰ ਕਰਦੀ ਪਈ ਹੈ। ਤੇ ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ ਕਿ ਤੁਹਾਡੀ ਕੀ ਰਾਏ ਆ।